ਮਨਜੋਤ ਦੀ ਟੀਮ ਹੈਗੀ ਹੈ ਬੀ ਟੀਮ ਔਰ ਇੱਧਰ ਏਕਮ, ਕਿਰਨ ਹੋਰਾਂ ਦੀ, ਲਵਪ੍ਰੀਤ ਹੋਰਾਂ ਦੀ ਟੀਮ ਹੈਗੀ ਹੈ ਏ ਟੀਮ। ਤੁਹਾਨੂੰ ਪਤਾ ਲੱਗ ਰਿਹਾ ਨਾ ਏ ਟੀਮ ਕਿਹੜੀ? ਹੈਂਡਸ ਅਪ ਕਰੋ। A team, very good. B team. ਦੋਵਾਂ 'ਚ 8-8 ਬੱਚੇ ਹੀ ਨੇ। ਪਿੱਛੇ ਇੱਕ ਨੌਵਾਂ ਬੱਚਾ ਜੋ ਬੈਠਾ ਹੈਗਾ ਉਧਰ ਕਰਨ, ਉਹ ਤਾਂ ਚਲੋ ਬੋਲ ਨਹੀਂ ਸਕਦਾ ਨਾ। ਹੁਣ ਦੇਖੋ, ਤੁਹਾਨੂੰ ਪਹਿਲਾ ਪ੍ਰਸ਼ਨ ਮੈਂ ਪੁੱਛ ਰਹੀ ਹਾਂ, ਐਕਟਿਵ ਹੋ ਜਾਓ ਸਾਰੇ। ਬਿਨਾਂ ਲਿਖੇ ਵੀ ਦੱਸ ਸਕਦੇ ਹੋ, ਬਿਲਕੁਲ ਸੌਖੇ ਨੇ। ਇਹਦਾ ਮਤਲਬ ਇਹ ਨਹੀਂ ਕਿ ਤੁਹਾਡੇ ਕੋਲ ਅਗਰ ਕਾਪੀ ਪੈਨ ਹੈ ਤਾਂ ਤੁਸੀਂ ਉਹ ਲਿਖ ਕੇ ਹੀ ਜਵਾਬ ਦਿਓ, ਠੀਕ ਹੈ? ਕਹਿੰਦੇ ਇੱਕ ਦਰਖਤ ਤੇ 90 ਪੰਛੀ ਬੈਠੇ ਹਨ। ਇੱਕ ਦਰਖਤ ਤੇ 90 ਪੰਛੀ ਬੈਠੇ ਹਨ, 28 ਪੰਛੀ ਗੋਲੀ ਦੀ ਆਵਾਜ਼ ਕਾਰਨ ਉੱਡ ਗਏ। 28 ਪੰਛੀ ਗੋਲੀ ਦੀ ਆਵਾਜ਼ ਕਾਰਨ ਉੱਡ ਗਏ। ਦੱਸੋ ਦਰਖਤ ਤੇ ਕਿੰਨੇ ਪੰਛੀ ਰਹਿ ਗਏ? ਹਾਂਜੀ, ਪਹਿਲਾਂ ਟੀਮ ਬੀ ਦਾ ਹੱਥ ਸੀ ਉੱਪਰ, ਇਸ ਲਈ ਬੀ ਟੀਮ ਦੱਸੋ ਵੀ ਤੁਹਾਡਾ ਜਵਾਬ ਕਿੰਨਾ ਹੈ? ਹਾਂਜੀ, ਕੀ ਸਹੀ ਜਵਾਬ ਦਿੱਤਾ ਇਸ ਨੇ?
ਹਾਂਜੀ।
ਹਾਂਜੀ, ਬੀ ਟੀਮ ਲਗਾਓ ਆਪਣਾ ਜਵਾਬ, 1 ਨੰਬਰ ਲਿਖੋ। ਹਾਂਜੀ, ਲਿਖ ਲਿਆ। ਹੁਣ ਇਹ ਨਹੀਂ ਹੈਗਾ ਕਿ ਤੁਹਾਨੂੰ ਏ ਟੀਮ ਵਾਲਿਆਂ ਨੂੰ ਆਂਦਾ ਨਹੀਂ, ਪਰ ਤੁਸੀਂ ਸਲੋ, ਮਤਲਬ ਹੱਥ ਤੁਹਾਡਾ ਬਾਅਦ ਚ ਖੜਾ ਸੀ। ਤੁਹਾਨੂੰ ਮੈਂ ਕੀ ਕਿਹਾ ਹੈ? ਜਿਹੜਾ ਆਨਸਰ ਕੱਢ ਕੇ ਪਹਿਲਾਂ ਹੱਥ ਖੜਾ ਕਰੂ। ਇਹ ਨਹੀਂ ਵੀ ਪਹਿਲਾਂ ਹੱਥ ਖੜਾ ਕਰ ਲਿਆ ਮੈਨੇ ਔਰ ਮੈਨੇ ਆਨਸਰ ਮੈਨੇ ਹਲੇ ਸੋਲਵ ਨਹੀਂ ਕਰਿਆ। ਪੂਰਾ ਐਕਟਿਵ ਹੋ ਕੇ ਬੈਠੋਗੇ ਨਾ, ਫੇਰ ਦਿਮਾਗ ਚੱਲੂਗਾ। 9 ਚਾਕਲੇਟਾਂ ਦਾ ਮੁੱਲ, 9 ਜਿਹਨੂੰ ਕਹਿੰਦੇ ਆ ਇੰਗਲਿਸ਼ 'ਚ, 9 ਚਾਕਲੇਟਾਂ ਦਾ ਮੁੱਲ 36 ਰੁਪਏ ਹੈ। ਸੁਣੋ, ਬਿਲਕੁਲ ਈਜ਼ੀ ਸਮ ਹੈ। 9 ਚਾਕਲੇਟਾਂ ਦਾ ਮੁੱਲ 36 ਰੁਪੀਸ ਹੈ, ਤਾਂ ਇੱਕ ਚਾਕਲੇਟ ਦਾ ਮੁੱਲ ਦੱਸੋ। 9 ਚਾਕਲੇਟਾਂ ਦਾ ਮੁੱਲ 36 ਰੁਪਏ ਹੈ, ਇੱਕ ਚਾਕਲੇਟ ਦਾ ਮੁੱਲ ਦੱਸੋ। ਹਾਂਜੀ, ਸਭ ਤੋਂ ਪਹਿਲਾਂ ਬੀ ਟੀਮ ਦੇ ਬੂਟੇ ਦਾ ਹੱਥ ਖੜਾ ਸੀਗਾ, ਤਾਂ ਬੀ ਟੀਮ ਦੱਸੋ।
4। ਮੈਡਮ ਜੀ, ਗਲਤੀ ਮੈਡਮ ਜੀ।
ਹਾਂਜੀ, ਤੁਸੀਂ ਦੱਸ ਦਿਓ ਹਰਜੋਤ।
36 ਜੀ।
ਆਕਾਸ਼?
4, 4, 4।
ਆਕਾਸ਼ ਤੁਸੀਂ?
5।
ਹਾਂਜੀ, ਲਵਪ੍ਰੀਤ ਤੁਸੀਂ ਦੱਸੋ।
6।
6। ਮਣੀ?
4।
ਹਾਂਜੀ, ਸੁਮਨ?
6।
ਕਿਰਨ?
4। ਸਾਡਾ ਸਹੀ ਹੈ।
ਹਾਂਜੀ, ਬੁੱਟੇ ਨੇ ਦੱਸਿਆ ਸੀ ਇਹਦਾ ਆਨਸਰ 4। ਠੀਕ ਹੈ।
ਬੀ ਟੀਮ ਦਾ ਇੱਕ ਨੰਬਰ।
ਬੀ ਟੀਮ ਲਗਾਓ ਆਪਦਾ 1 ਨੰਬਰ। ਇਧਰੋਂ ਬੀ ਟੀਮ, ਏ ਟੀਮ ਵਾਲਿਆਂ ਨੇ ਵੀ 4 ਦੱਸਿਆ ਸੀ ਵਿੱਚ ਵਿੱਚ, ਪਰ ਪਹਿਲਾਂ ਇਹਨਾਂ ਨੇ ਦੱਸਤਾ ਸੀ। ਹੁਣ ਮਣੀ ਖੜਾ ਹੋ ਤੂੰ, ਇਹਦਾ ਆਨਸਰ 4 ਹੀ ਹੈ, ਖੜਾ ਹੋ। ਐ ਦੱਸੋ ਵੀ ਇਹਦਾ ਆਨਸਰ 4 ਕਿਵੇਂ ਆਇਆ? ਇਹਨਾਂ ਦਾ 6 ਨਿਕਲ ਰਿਹਾ, ਕਿਸੇ ਦਾ 5 ਨਿਕਲ ਰਿਹਾ, ਕਿਵੇਂ ਆਇਆ?
ਦੱਸੋ ਕੀ ਹੋਇਆ ਇਹਦੇ ਵਿੱਚ?
ਮੈਂ ਵੀ ਉਹ ਮੈਨੂੰ ਪਤਾ ਹੀ
ਅਰਸ਼ੀ ਖੜੀ ਹੋ।
ਭਾਗ ਹੋਇਆ ਜੀ। ਮੈਂ ਗੁਣਾ।
ਗੁਣਾ ਕੀ ਹੋਈ ਹੈ ਇਹਦੇ ਵਿੱਚ? ਬੂਟਾ ਸਿੰਘ ਖੜਾ ਹੋ। ਹਾਂਜੀ, ਹੁਣ ਤੁਸੀਂ ਦੱਸੋ ਕਿਹਨੂੰ ਕਿਹਦੇ ਨਾਲ ਭਾਗ ਕਰੀਏ? ਇਹਨਾਂ ਨੂੰ ਸਮਝਾ ਮਾੜਾ ਦੇਖ ਕੇ ਇਹਨਾਂ ਨੂੰ। ਹਾਂ।
ਅਸੀਂ 4 ਪਹਾੜੇ 9 ਤੱਕ ਪੜ੍ਹੇ ਜੀ।
ਹਾਂ।
4 ਹੈ।
ਨਹੀਂ, ਮੈਨੇ ਤਾਂ 4 ਬੋਲਿਆ ਹੀ ਨਹੀਂ ਸੀ, ਤੂੰ 4 ਕਿਉਂ ਪੜਿਆ? ਮੈਨੇ ਦੇਖੋ ਕੁਐਸਚਨ ਪੜਿਆ ਬੋਲਿਆ ਸੀਗਾ 9 ਚਾਕਲੇਟਾਂ ਦਾ ਮੁੱਲ 36 ਰੁਪਏ ਹੈ। ਮੈਨੇ ਤਾਂ 4 ਬੋਲਿਆ ਹੀ ਨਹੀਂ, ਤੂੰ 4 ਤੱਕ ਕਿਉਂ ਪੜਿਆ ਵੀ? ਤੂੰ 4 ਦਾ ਪਹਾੜਾ ਹੀ 9 ਤੱਕ ਕਿਉਂ ਪੜਿਆ? 4 ਕਿਉਂ ਪੜਿਆ? ਮਤਲਬ 4 ਕਿਉਂ ਆਇਆ ਵਿੱਚ? ਆਨਸਰ ਤੇਰਾ ਠੀਕ ਹੈ, 4 ਆਊਗਾ।
ਸਾਨੂੰ ਪਤਾ ਹੀ, ਮੈਂ ਦੱਸਿਆ ਜੀ।
ਹਾਂਜੀ, ਖੜਾ ਹੋ ਤੁਸੀਂ।
ਕਿਉਂਕਿ ਸਾਡੇ 9 ਨੂੰ 36 ਨਾਲ ਘੱਟ ਕਰਤਾ ਜੀ, 9 ਚੌਕਾ 36।
ਵੈਰੀ ਗੁੱਡ। ਤੁਸੀਂ 4 ਦਾ ਪਹਾੜਾ ਤਾਂ 9 ਤੱਕ ਪੜ ਲਿਆ ਪੁੱਤਰ, ਅਸਲ ਦੇ ਵਿੱਚ ਤੁਸੀਂ 28 ਨੂੰ 9 ਨਾਲ ਭਾਗ ਕਰੀਏ। ਜਦੋਂ ਭਾਗ ਕਰੀਏ ਤਾਂ 9 ਚੌਕਾ 36। ਇਹਨੂੰ ਤੁਹਾਨੂੰ ਗੱਲ ਨੂੰ ਸਮਝਾਉਣਾ ਵੀ ਆਣਾ ਚਾਹੀਦਾ, ਇਕੱਲਾ ਸੋਲਵ ਨਹੀਂ ਕਰਨਾ ਹੈਗਾ, ਠੀਕ ਹੈ? ਵੀ ਤੁਸੀਂ ਐਵੇਂ ਕਰਿਆ ਜੀ। ਹਾਂਜੀ, ਤੁਹਾਡਾ ਨੈਕਸਟ ਪ੍ਰਸ਼ਨ। ਬੀ ਟੀਮ ਨੇ ਲਗਾ ਲਿਆ ਸੀ ਆਪਦਾ 1 ਨੰਬਰ, ਏ ਟੀਮ ਦਾ ਉੱਥੇ 0 ਲਗਾਓ। ਹਾਂਜੀ, ਨੈਕਸਟ ਸਮ ਹੈ ਤੁਹਾਡਾ, ਰਾਮ ਨੇ 18 ਚਾਕਲੇਟਾਂ 6 ਬੱਚਿਆਂ ਵਿੱਚ ਵੰਡਣੀਆਂ ਹਨ। 18 ਚਾਕਲੇਟਾਂ ਕਿੰਨੇ ਬੱਚਿਆਂ ਵਿੱਚ ਵੰਡਣੀਆਂ ਨੇ? 6 ਬੱਚਿਆਂ ਵਿੱਚ ਵੰਡਣੀਆਂ ਨੇ। ਸੁਣੋ, ਪਹਿਲਾਂ ਤਾਂ ਕੁਐਸਚਨ ਸੁਣ ਲਓ, ਹਲੇ ਅੱਧੇ ਬੱਚਿਆਂ ਨੂੰ ਸਮਝ ਨਹੀਂ ਆਇਆ। 18 ਚਾਕਲੇਟਾਂ 6 ਬੱਚਿਆਂ ਵਿੱਚ ਵੰਡਣੀਆਂ ਨੇ, ਦੱਸੋ ਇੱਕ ਬੱਚੇ ਨੂੰ ਕਿੰਨੀ ਚਾਕਲੇਟ ਦਊਗਾ? ਹਾਂਜੀ ਹਾਂਜੀ, ਗੱਲ ਸੁਣੋ ਏਕਮ, ਤੁਸੀਂ ਦੱਸੋ ਇੱਕ ਬੱਚੇ ਨੂੰ ਉਹ ਕਿੰਨੀ ਚਾਕਲੇਟ ਦਊਗਾ?
ਤਿੰਨ ਨਹੀਂ, ਤਿੰਨ ਤਿੰਨ ਨਹੀਂ, ਤਿੰਨ ਤਿੰਨ ਤੇਤੀ ਆਖਿਆ ਜੀ ਉਹਨੇ, ਤੇਤੀ ਆਖਿਆ ਜੀ, ਤਿੰਨ ਨਹੀਂ,
33 ਨਹੀਂ ਆਖਿਆ ਉਸਨੇ, ਤਿੰਨ ਹੀ ਆਖਿਆ।
ਤਿੰਨ ਤਿੰਨ ਆਖਿਆ ਜੀ।
ਬੇਟਾ ਸੁਨੈਨਾ ਮੈਮ ਕੋਲ ਲੈ ਕੇ ਆ ਜਾ, ਫੋਰਥ ਕਲਾਸ 'ਚ ਜਾ ਕੇ ਲੈ ਕੇ ਆ। ਹਾਂਜੀ।
ਤਿੰਨ ਤਿੰਨ ਆਖਿਆ ਜੀ।
ਤਿੰਨ ਤਿੰਨ ਨਹੀਂ ਆਖਿਆ, ਤਿੰਨ ਤਿੰਨ ਦਊਗਾ, ਮਤਲਬ 33 ਨਹੀਂ ਕਿਹਾ ਉਸਨੇ।
ਚਾਰ ਕਹਤੇ ਹੁਣ ਤਿੰਨ ਚਾਰ ਕਹਤੇ ਹੁਣ ਚਾਰ।
ਮੰਜੋ ਪਹਿਲਾਂ ਉਸਨੇ ਤਿੰਨ ਦੱਸਿਆ ਬੇਟਾ।
ਪਹਿਲਾ ਤਿੰਨ ਨਹੀਂ ਹੁਣ ਤਿੰਨ, ਪਹਿਲਾ ਆਨਸਰ ਮੰਨਣਾ, ਪਹਿਲਾ ਆਨਸਰ ਮੰਨਣਾ।
ਹਾਂ, ਪਹਿਲਾ ਆਨਸਰ ਮੰਨਣਾ ਹੈ। ਸੁਣ ਲਓ ਹੁਣ ਗੱਲ, ਇੱਕ ਬੱਚੇ ਨੂੰ ਕਿੰਨੀ ਚਾਕਲੇਟ ਦਊਗਾ? ਹਾਂ, ਇੱਕ ਬੱਚੇ ਨੂੰ ਤਿੰਨ ਚਾਕਲੇਟ ਦਊਗਾ। 18 ਚਾਕਲੇਟਾਂ ਨੇ ਬੇਟਾ, ਤੇ ਇੱਕ ਬੱਚੇ ਨੂੰ ਉਹ ਤਿੰਨ ਤਿੰਨ ਚਾਕਲੇਟਾਂ ਦਊਗਾ। ਕੋਈ ਦੱਸ ਸਕਦਾ ਇਹਦੇ ਵਿੱਚ ਕੀ ਕਰਿਆ ਸੀ, ਕੀ ਹੋਈ ਹੈ ਇਹਦੇ ਵਿੱਚ? ਗੁਣਾ ਹੋਈ ਹੈ, ਜੋੜ ਹੋਇਆ, ਘਟਾਓ ਹੋਇਆ? ਆਕਾਸ਼, ਤੁਸੀਂ ਦੱਸੋ ਬੇਟਾ, ਕੀ ਹੋਇਆ ਇਹਦੇ ਵਿੱਚ? ਵੈਰੀ ਗੁੱਡ, ਇਹਦੇ ਵਿੱਚ ਭਾਗ ਹੋਈ ਹੈ। ਕਿਹਨੂੰ ਕਿਹਦੇ ਨਾਲ ਹੋਈ ਹੈ? ਹਰਜੋਤ, ਕਿਹਦੇ ਨਾਲ ਹੋਈ?
Very good. 18 ਨੂੰ ਆਪਾਂ ਵਿਚਾਲੇ ਰੱਖ ਲਿਆ, 6 ਨਾਲ ਆਪਾਂ ਭਾਗ ਕਰੀਏ, 6 ਤੀਏ 18। ਹਾਂਜੀ।
ਤਿੰਨ ਸਵਾਲ ਹੋ ਗਏ।
ਹਾਂਜੀ, ਥੋੜਾ ਜਿਹਾ ਐਕਟਿਵ ਰਹੋ। ਇਹ ਨਹੀਂ ਹੈਗਾ ਕਿ ਮੈਂ ਜਦੋਂ ਦੂਜੇ ਬੱਚੇ ਤੋਂ ਪੁੱਛ ਲਿਆ ਤਾਂ ਪਹਿਲੇ ਵਾਲੇ ਬੱਚੇ ਦਾ ਆਨਸਰ ਗਲਤ ਹੀ ਹੈ। ਕਈ ਵਾਰ ਮੈਂ ਜਾਣਬੁੱਝ ਕੇ ਵੀ ਦੂਜੇ ਬੱਚੇ ਤੋਂ ਪੁੱਛ ਲੈਂਦੀ ਹਾਂ।
ਦੋ ਦੱਸੇ ਨੇ ਜੀ, ਪਹਿਲਾਂ ਤਿੰਨ ਦੱਸੇ, ਫਿਰ ਚਾਰ ਦੱਸਤਾ ਜੀ ਉਹਨੇ।
ਨਹੀਂ ਨਹੀਂ, ਇਹ ਗਲਤ ਸੀਗਾ ਤੇਰਾ, ਪਰ ਕੋਈ ਨਾ, ਇਹਦਾ ਇੱਕ ਨੰਬਰ ਲਗਾਏ ਨੇ, ਪਹਿਲਾਂ ਤਿੰਨ ਕਿਹਾ ਬੇਟਾ।
ਚਾਰ ਕਿਹਾ ਨਹੀਂ ਪਹਿਲਾਂ?
ਹਾਂਜੀ, ਨੈਕਸਟ ਪ੍ਰਸ਼ਨ ਦੇਖੋ। ਜੇਕਰ ਇੱਕ ਪੱਖੇ ਦੇ ਤਿੰਨ ਫਰ ਹਨ, ਦੇਖੋ ਪੱਖਿਆਂ ਵਾਲਾ ਸਵਾਲ ਹੈ, ਸਭ ਦੇ ਘਰੇ ਹੀ ਪੱਖੇ ਨੇ। ਇੱਕ ਪੱਖੇ ਦੇ ਤਿੰਨ ਫਰ ਹਨ। ਵੈਸੇ ਤਾਂ ਦੇਖੋ ਹੁਣ ਚਾਰ ਵੀ ਹੋਣ ਲੱਗੇ, ਨਵੀਂ ਟੈਕਨੋਲੋਜੀ ਆ ਗਈ ਨਾ। ਹਾਂ, ਪਰ ਤੁਹਾਡਾ ਸਵਾਲ ਹੈ ਵੀ ਇੱਕ ਪੱਖੇ ਦੇ ਤਿੰਨ ਫਰ ਹਨ ਤਾਂ 12 ਪੱਖਿਆਂ ਦੇ ਕਿੰਨੇ ਫਰ ਹੋਣਗੇ? ਇੱਕ ਪੱਖੇ ਦੇ ਤਿੰਨ ਫਰ ਹਨ ਤਾਂ 12 ਪੱਖਿਆਂ ਦੇ ਕਿੰਨੇ ਫਰ ਹੋਣਗੇ? ਇੱਕ ਪੱਖੇ ਦੇ ਤਿੰਨ ਫਰ ਹਨ ਤਾਂ 12 ਪੱਖਿਆਂ ਦੇ ਕਿੰਨੇ ਫਰ ਹੋਣਗੇ? ਪਹਿਲਾਂ ਮਨਜੋਤ ਦਾ ਹੱਥ ਖੜਾ ਸੀ, ਤੁਸੀਂ ਨਹੀਂ ਖੜਾ ਕਰਿਆ ਨਾ?
ਕੀਤਾ ਜੀ।
ਅੱਛਾ ਅੱਛਾ, ਸਟੈਂਡ ਅਪ, ਖੜਾ ਹੋ।
36 ਜੀ।
ਹਾਂ। ਇੱਕ ਪੱਖੇ ਦੇ ਤਿੰਨ ਫਰ ਤਾਂ 12 ਪੱਖਿਆਂ ਦੇ ਚਾਰ ਕਿਵੇਂ ਹੋਣਗੇ? ਹੈਂ?
36, 36 ਜੀ, ਮੈਨੂੰ ਦੱਸਤਾ।
ਹਾਂਜੀ, ਲਵਪ੍ਰੀਤ, ਤੁਸੀਂ ਦੱਸੋ। ਚਾਰ। ਹਾਂਜੀ, ਆਕਾਸ਼। ਹਾਂਜੀ, ਸਹਿਜ। 30। ਓਕੇ, ਹਰਜੋਤ।
ਚਾਰ।
12 ਪੱਖਿਆਂ ਦੇ ਚਾਰ?
12 ਤੀਏ 36 ਜੀ। ਮੈਮ।
ਅਰਸ਼?
15। ਮੈਮ।
15।
ਪਤਾ ਨਹੀਂ।
ਹਾਂ, ਖੜੀ ਹੋ।
36।
36। ਹੁਣ ਮੈਨੂੰ ਐ ਦੱਸ, ਉਰੇ ਕੀ ਕਰਿਆ ਤੈਨੇ ਇਹ ਸਵਾਲ ਦੇ ਵਿੱਚ? ਕੀ ਗੁਣਾ ਕਰੀ ਹੈ, ਭਾਗ ਕਰੀ ਹੈ, ਜੋੜ ਕਰਿਆ, ਘਟਾਓ ਕਰਿਆ? ਉਹਨਾਂ ਨੂੰ ਦੱਸ।
ਮੈਂ ਸਹੀ ਕੀਤਾ।
ਹੋ ਜਾ ਖੜੀ, ਸਟੈਂਡ ਅਪ, ਦੱਸ। 36 ਤੇਰਾ ਆਨਸਰ ਕਿਵੇਂ ਆਇਆ ਹੈ?
ਹੁਣ ਅਸੀਂ ਦੱਸਾਂਗੇ।
ਭਾਗ ਕਰੀਏ?
ਗੁਣਾ ਕਰੀਏ ਜੀ, 12 ਨਾਲ ਕਰੀਏ, 12 ਨੂੰ ਤਿੰਨ ਨਾਲ ਜੀ, 12 ਤੀਏ 36 ਜੀ।
ਕੀ ਕਰਿਆ ਬੂਟੇ?
ਗੁਣਾ ਜੀ।
ਕਿਹਨੂੰ ਕਿਹਦੇ ਨਾਲ ਕਰੀਏ? ਖੜਾ ਹੋ।
12 ਨੂੰ ਤਿੰਨ ਨਾਲ ਜੀ।
ਹਾਂ, 12 ਨੂੰ 3 ਨਾਲ ਗੁਣਾ ਕਰੀਏ, 12 ਤੀਆ 36। 12 ਨੂੰ ਲਵਪ੍ਰੀਤ 3 ਨਾਲ ਗੁਣਾ ਕਰੀਏ। ਕਿਉਂ ਭੁੱਲ ਜਾਂਦੇ ਹੋ? ਕਰਦੇ ਤੁਸੀਂ ਗੁਣਾ ਹੋ, ਭੁੱਲ ਜਾਂਦੇ ਹੋ, ਉੱਥੇ ਮਿਕਸ ਅਪ ਹੋ ਜਾਂਦਾ ਤੁਹਾਡਾ ਸਵਾਲ ਦਾ ਆਨਸਰ।
ਲਾ ਲਿਆ ਜੀ, ਸਾਡਾ ਲਾ ਜੀ, ਸਾਡਾ ਜੀ।
ਹਾਂ, 36 ਕਿਵੇਂ ਆਇਆ?
36, 12 12 ਨਾਲ 3 ਲੱਖ ਕੱਢ ਕੇ ਦੇ ਲਓ।
12 ਏਕਮ 12, 12 ਦੂਣਾ 24, 12 ਤੀਆ ਆ ਤਾਂ ਰਿਹਾ ਬੇਟਾ 36।
36।
ਦੇਖੋ, ਇੱਕ ਪੱਖੇ ਦੇ ਤਿੰਨ ਫਰ ਕਹੇ ਸੀ ਨਾ, ਦੋ ਪੱਖਿਆਂ ਦੇ ਕਿੰਨੇ ਫਰ ਹੋ ਜਾਣਗੇ? 6। ਤਿੰਨ ਪੱਖਿਆਂ ਦੇ 9, ਚਾਰ ਪੱਖਿਆਂ ਦੇ ਪੰਜ ਪੱਖਿਆਂ ਦੇ 15।
12।
12 ਪੱਖੇ ਨੇ ਪੁੱਤਰ।
ਤਿੰਨ ਫਰ ਨੇਗੇ।
ਫਰ ਤਿੰਨ ਹੀ ਨੇ, 12 ਪੱਖਿਆਂ ਦੇ ਫਰ ਕਹੇ। ਤੁਹਾਨੂੰ ਸਵਾਲ ਸਮਝੋ ਤਾਂ ਹੀ ਕਿਹਾ ਵੀ ਤੁਸੀਂ ਐਵੇਂ ਐਵੇਂ ਕਿਉਂ ਲੱਗਿਆ?
ਇਹਦਾ ਦਿਮਾਗ ਨਹੀਂ ਚੱਲਦਾ ਜੀ।
ਨਹੀਂ, ਐਵੇਂ ਨਹੀਂ ਬੋਲਣਾ। ਤੂੰ ਧਿਆਨ ਨਾਲ ਸੁਣਨਾ, ਮੈਂ ਕੁਐਸਚਨ ਵੀ ਦੋ ਤਿੰਨ ਵਾਰ ਰਿਪੀਟ ਕਰਦੀ ਆ। ਇੱਕ ਤਾਂ ਵਿੱਚ ਮੈਂ ਮੈਂ ਨਾ ਕਰਿਆ ਕਰੋ, ਪਹਿਲਾਂ ਸੁਣ ਲਿਆ ਕਰੋ ਸਵਾਲ ਦਾ। ਹਾਂਜੀ, ਜ਼ਿਆਦਾ ਬਿਮਾਰ ਹੋ ਗਈ ਕਮਲ ਹੈ? ਕੀ ਹੋ ਗਿਆ ਬੇਟਾ? ਹੈ? ਹਾਂਜੀ।